ਲਓ ਜੀ, ਵਾਹ ਜੀ ਵਾਹ, ਬਹੁਤ ਸੋਹਣਾ ਮੌਸਮ ਹੈ ਅੱਜ। barish ਹੋ ਰਹੀ ਹੈ ਨਿੰਮੀ ਨਿੰਮੀ, saon da Mahina. ਇੱਧਰ ਕੱਦੂ ਵੀ ਦਿੱਤਾ ਕਰ ਅਸੀਂ, ਬਈਏ ਆਉਣ ਵਾਲੇ ਨੇ ਬਸ, ਆਂਦੇ ਹਨ ਲਾ ਦੇਣ 10 ਵਜੇ। ਤੇ ਐਨ ਬੱਦਲ ਗੱਜਦਾ ਪਿਆ, ਗੜਰ ਗੜ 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 ਗੜ। ਵਾਹ ਰੱਬਾ, ਬੜੇ ਬੀਂਡੇ ਬੋਲੇ ਨੇ 4-5 ਦਿਨ, ਸੁਣ ਲਈ ਆ ਪੁਕਾਰ ਸਾਰਿਆਂ ਦੀ ਹੈ। ਦੁਨੀਆ ਤਰਾਏ ਤਰਾਏ ਲੱਗ ਗਈ ਕਰਨ, ਹਾਏ ਗਰਮੀ ਹਾਏ ਗਰਮੀ, ਪਾ ਦੇ ਠੰਡ ਹੁਣ। ਜਿੰਨੇ ਮਰਜ਼ੀ ਏਸੀ ਲਾ ਲਵੇ, ਪਰ ਰੱਬ ਵਾਲਾ ਏਸੀ ਜਿੰਨਾ ਚਿਰ ਨਹੀਂ ਲੱਗਦਾ ਓਨਾ ਚਿਰ ਨਹੀਂ ਗਰਮੀ ਜਾਂਦੀ ਆ। ਵਾਹ ਜੀ ਵਾਹ, ਬੋਹੜ ਸਾਡਾ ਵੀ ਐ ਹੁਣ ਲੱਗੇ ਛਾਂ ਛਾਂ ਕਰਨ। ਇਹ ਵਿਚਾਰਾ ਚੁੱਪ ਜਿਹਾ ਹੋ ਗਿਆ ਸੀ, ਸ਼ਾਂਤ ਜਿਹਾ। ਹੁਣ ਆਈ ਆਵਾਜ਼, ਹਵਾ ਨਾਲ ਖੇਡਣ ਲੱਗੇ। ਵਾਹ, ਰੇ ਹੋ ਗਏ, ਸਾਰੀਆਂ ਦਵਾਈਆਂ ਲੱਗਣਗੀਆਂ ਮੁੰਜੀ ਨੂੰ। ਮੁੰਜੀ ਐਤਕੀ ਤੁਰੀ ਨਹੀਂ ਲੋਕਾਂ ਦੀ ਇੰਨੀ ਗਰਮੀ ਕਰਕੇ, meeh ਨਹੀਂ ਸੀ ਪਿਆ ਹੈਗਾ। ਕੋਈ ਸਪਰੇਅ ਕਰਦਾ ਏ, ਕੋਈ ਫਟਾਰੇ ਦੀ ਦਵਾਈ, ਕੋਈ ਕੁਛ ਕੋਈ ਕੁਛ, ਹੁਣ ਸਭ ਦਵਾਈਆਂ ਕੰਮ ਕਰਨਗੀਆਂ। ਤੇ ਕਾਲੀਆਂ ਇੱਟਾਂ ਕਾਲੇ ਰੋੜ, meeh ਵਰਸਾ ਦੇ ਜੋਰੋ ਜੋਰ। ਇੱਕ ਹੋਰ ਕਹਿੰਦੇ ਹੁੰਦੇ ਹਨ, ਸਾਡੀ ਕੋਠੀ ਦਾਣੇ ਪਾ, ਰੱਬਾ ਰੱਬਾ meeh ਵਰਸਾ, ਸਾਡੀ ਕੋਠੀ ਦਾਣੇ ਪਾ, ਕਾਲੀਆਂ ਇੱਟਾਂ ਕਾਲੇ ਰੋੜ, meeh ਵਰਸਾ ਦੇ ਜੋਰੋ ਜੋਰ। ਪਹਿਲਾਂ ਕੱਪੜੇ ਲਾਹ ਕੇ ਨਹਾਈਦਾ ਹੁੰਦਾ ਸੀ ਛੋਟੇ ਹੁੰਦੇ ਹੈ ਨਾ, meeh ਆਉਂਦਾ ਸੀ। ਤੇ ਹੁਣ ਅੱਜ ਕੱਲ੍ਹ ਦੇ ਜਵਾਕ ਅੰਦਰਾਂ 'ਚ ਬਹਿ ਜਾਂਦੇ ਨੇ ਫੋਨ ਫੜ ਕੇ, ਬਾਹਰ ਵਾਲਾ ਆਨੰਦ ਨਹੀਂ ਲੈਂਦੇ। ਚਲੋ ਜੋ ਵੀ ਹੈ ਸਭ ਕੁਛ ਕੁਦਰਤ ਦੇ ਭਾਣੇ ਵਿੱਚ ਹੀ। ਹੁਣ ਦੁਨੀਆ ਅਪਗ੍ਰੇਡ ਹੋ ਗਈ।
Saon da Mahina ਰੁੱਤ ਪਿਆਰ ਦੀ, ਇੱਕ saon da Mahina ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ ਕੁੜੀਆਂ 'ਚ ਗੱਲ ਛਿੜ ਗਈ। ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਹਾਣੀਆਂ ਸੱਜਣਾ ਵੇ ਪੱਤਿਆਂ ਨਾਲ ਹਿੱਕ ਭਿੜ ਗਈ, ਤਾਂ ਕੁੜੀਆਂ 'ਚ ਗੱਲ ਛਿੜ ਗਈ। ਕਿਆ ਬਾਤਾਂ ਨੇ, ਬਹੁਤ ਸੋਹਣਾ ਮੌਸਮ ਹੈ ਜੀ, ਸ਼ੁਕਰ ਹੈ ਤੇਰਾ ਮਾਲਕਾ। ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੇਂਦਾ, ਗੋਡੇ ਗੋਡੇ ਗਾਰਾ, ਭਿੱਜ ਗਈ ਮੈਂ ਮਿੱਤਰਾ, ਭਿੱਜ ਗਿਆ ਹੁਸਨ ਕੁਵਾਰਾ। ਕਿਆ ਬਾਤ। ਹੁਣ ਲਾਈਟ ਵੀ ਪੂਰੀ ਆਏ ਕਰੇਗੀ। ਬਹੁਤ ਭਈਏ ਪੱਟ ਕੇ ਸੁੱਟ ਗਏ ਨੇ, ਲਾਈ ਨਹੀਂ। ਕੱਲ ਪਾਣੀ ਘੱਟ ਸੀ, ਤੇਜ਼ ਹੋ ਗਿਆ ਹੁਣ। ਸਭ ਦੜਕਾਂ ਦੁੜਕਾਂ ਮਾਰ ਦੇਣਗੇ, ਦੜਕਾਂ ਦੇ ਦੇਣੀਆਂ ਜਿਹੜੀਆਂ ਪੱਠੇ ਵੀ ਸੁੱਕਦੇ ਜਾਂਦੇ ਹਨ, ਪੱਠੇ ਵੀ ਹਰੇ ਹੋ ਜਾਣਗੇ ਹੁਣ। ਤੇ ਜਾਮਣ ਵੀ ਸਾਡੇ ਵਧੀਆ ਐਨ ਪੱਕ ਗਏ ਹਨ, ਹੋਰ ਮਿੱਠੇ ਹੋ ਜਾਣਗੇ ਹੁਣ।